ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੋ ਅੱਜ ਗੱਲ ਕਰਦੇ ਹਾਂ ਜੀ ਦਿਲਜੀਤ ਦੋਸਾਂਝ ਸਾਹਿਬ। ਦਿਲਜੀਤ ਦੋਸਾਂਝ ਜੀ ਨੇ ਕੱਲ੍ਹ ਪਰਸੋਂ ਇੱਕ ਗਾਣਾ ਖੇਤਾਂ 'ਚ ਜਾ ਕੇ ਗਾਇਆ ਜੀ, ਜੱਗੀ ਭਾਜੀ ਦੇ ਨਾਂ ਵਾਲਾ ਟੱਪਾ ਗਾਇਆ, ਗੋਬਿੰਦ ਦੇ ਲਾਲ ਸੂਬਿਆ ਸਮਝੀਂ ਨਾ ਡਰ ਜਾਣਗੇ ਵਾਲੇ, ਪੁਰਾਣਾ ਗਾਣਾ। ਚਲੋ ਜੇ ਸਾਡੀ ਵੀਡੀਓ ਦੇਖ ਕੇ ਉਹਨਾਂ ਦੇ ਕੰਨ ਤੇ ਜੂੰ ਸਰਕੀ ਹੈ ਤੇ ਏਡੇ ਵੱਡੇ ਕੰਨ ਤੇ ਛੋਟੀ ਜਿਹੀ ਜੂੰ ਸਰਕੀ, ਵਧੀਆ ਗੱਲ ਹੈ, ਇਹ ਹੋਣਾ ਵੀ ਚਾਹੀਦਾ। ਅਸੀਂ ਕੋਈ ਤੁਹਾਡੇ ਦੋਖੀ ਨਹੀਂ ਹੈਗੇ, ਅਸੀਂ ਤੁਹਾਡੇ ਖਿਲਾਫ ਵੀਡੀਓ ਨਹੀਂ ਪਾਉਣੀਆਂ ਹੈਗੀਆਂ। ਇਹ ਤਾਂ ਪਾਉਣੀਆਂ ਪਈਆਂ ਕਿਉਂਕਿ ਤੁਹਾਡੇ ਨਾਲ ਦੇ ਬੰਦੇ ਸਾਡੇ ਫੋਨ ਨਹੀਂ ਚੱਕਦੇ। ਸਾਡਾ ਫੋਨ ਚੱਕ ਕੇ ਗੱਲ ਕਰਨ ਤਾਂ ਅਸੀਂ ਸਮਝੀਏ। ਉਹ ਗਾਣਾ ਗਾਉਣ ਦੇ ਨਾਲ ਜੱਗੀ ਸਿੰਘ ਨੂੰ ਕੋਈ ਫਰਕ ਨਹੀਂ ਪੈਣਾ। ਜਦੋਂ ਜੱਗੀ ਨੇ ਔਖੇ ਟਾਈਮ 'ਚ ਤੁਹਾਡਾ ਤੇ ਬੜੇ ਬੜੇ ਸਿੰਗਰਾਂ ਦਾ ਸਾਥ ਦਿੱਤਾ, ਤੁਹਾਡਾ ਹੀ ਫਰਜ਼ ਬਣਦਾ ਤੁਸੀਂ ਉਹਦੇ ਮਿਊਜ਼ਿਕ 'ਚ ਇੱਕ ਅੱਧਾ ਗਾਣਾ ਗਾਣ ਦੇ ਤੇ ਲੋਕ ਉਹਨੂੰ ਲੱਭਦੇ, ਪਰ ਨਹੀਂ, ਤੁਸੀਂ ਉਹਨੂੰ ਇਗਨੋਰ ਕੀਤਾ। ਤੁਹਾਡੀ ਪਰਸਨਲ ਰੰਜਿਸ਼ ਕੀ ਹੈ ਮੈਨੂੰ ਨਹੀਂ ਪਤਾ, ਪਰ ਜਦੋਂ ਤੁਹਾਡੇ ਔਖੇ ਟਾਈਮ 'ਚ ਉਹਨੇ ਤੁਹਾਡਾ ਸਾਥ ਦਿੱਤਾ, ਮੈਂ ਇਹ ਜਾਣਦਾ, ਉਹ ਵਿਚਾਰਾ ਨਹੀਂ ਬੋਲਦਾ, ਨਹੀਂ ਬੋਲ ਸਕਦੇ। ਮੈਂ ਤੁਹਾਨੂੰ ਦਿਖਾ ਦਿੰਦਾ ਵੀ ਕੱਲ੍ਹ ਪਰਸੋਂ ਮੈਂ ਵੀਡੀਓ ਪਾਈ ਹੈ, ਉਹਦੇ thank you ਲਈ ਉਹ ਸਿੰਗਰ ਨੇ ਮੈਨੂੰ ਫੋਨ ਕੀਤਾ, ਲੇਕਿਨ ਆਪ ਉਹਨੇ ਕਦੀ ਨਹੀਂ ਬੋਲਿਆ ਜੀ ਖਾਨ ਤੇ ਖਾਨ ਸਾਹਿਬ ਬਾਰੇ, ਹਨਾ, ਤੇ ਉਹਨਾਂ ਨੂੰ ਪਤਾ ਲੱਗਦਾ। ਫਿਰ ਅਸੀਂ ਇੱਕ ਵੀਡੀਓ ਪਾਈ ਸੀ ਇਹ ਟੋਪੀਆਂ ਬਾਰੇ, ਕਿ ਟੋਪੀਆਂ ਦੇ ਬਾਰੇ, ਉਹਦੇ ਵਿੱਚ ਕਈ ਵਿਦਵਾਨ ਆ ਕੇ ਮੈਸੇਜ ਪਾ ਰਹੇ ਆ ਜੀ ਬਈ ਇਹ ਤਾਂ ਅੰਗਰੇਜ਼ਾਂ ਨੇ ਬਣਾਈਆਂ। ਅੰਗਰੇਜ਼ਾਂ ਨੇ ਹੀ ਟੋਇਲਟਾਂ ਬਣਾਈਆਂ, ਅੰਗਰੇਜ਼ਾਂ ਨੇ ਹੀ ਆਹ ਰੇਲਾਂ ਬਣਾਈਆਂ, ਤੇ ਇਹਦੇ ਵਿੱਚ ਵੀ ਨਾ ਚੜ੍ਹੋ। ਇਹ ਤੁਹਾਨੂੰ ਪਤਾ ਕੁਛ ਨਹੀਂ, ਐਵੇਂ ਤੁਸੀਂ ਹਵਾ 'ਚ ਤੀਰ ਮਾਰੀ ਜਾਂਦੇ ਹੋ। ਕੈਪਰੀਆਂ ਠਾਉਣ ਦਾ ਤੇ ਟੋਪੀਆਂ ਦਾ ਜਿਹੜਾ ਰੌਲਾ ਪਾਇਆ ਗਿਆ, ਉਦੋਂ ਪਾਇਆ ਗਿਆ ਜਦੋਂ ਗੁਰਦੁਆਰਿਆਂ ਦੇ ਵਿੱਚ ਵਾਲ ਕੱਟਿਆਂ ਵਾਲੇ ਪ੍ਰਧਾਨ ਬਣੇ। ਉਹ ਕੌਣ ਬਣੇ? ਉਹਦੇ ਨਾਲ ਸਿੱਖ ਕੌਮ ਨੂੰ ਕਿੰਨਾ ਫਰਕ ਪਿਆ, ਕਿੰਨੇ ਅੰਗਰੇਜ਼ ਆਉਣੋਂ ਹਟ ਗਏ, ਹਨਾ, ਹਰਮੰਦਰ ਸਾਹਿਬ। ਤੇ ਬੰਦਾ ਕੈਪਰੀ ਨਾ ਪਾਵੇ ਤੇ ਜਨਾਨੀ ਦਾ ਢਿੱਡ ਨੰਗਾ ਹੁੰਦਾ, ਉਹ ਉਦਾਂ ਦੇ ਕੱਪੜੇ ਪਾ ਪਾ ਕੇ ਗੁਰਦੁਆਰੇ ਜਾਂਦੀ ਹੈ। ਚਾਰ ਬੰਗਲਾ, ਮੁੰਬਈ ਗੁਰਦੁਆਰਾ ਸਾਹਿਬ, ਮੇਰੇ ਨਾਲ ਇਹ ਗੱਲ ਹੋਈ ਸੀ, ਮੇਰੀ ਪੈਂਟ ਗਿੱਟੇ ਤੋਂ ਚੱਕੀ ਹੋਈ, ਉਹਨਾਂ ਮੈਨੂੰ ਰੋਕਿਆ ਤੇ ਮੂਹਰੇ ਕੁੜੀ ਉਦਾਂ ਲੰਘੀ, ਮੈਂ ਪੁੱਛਿਆ ਉਹਨਾਂ ਨੂੰ, ਉਹ ਕੀ ਆ, ਹਨਾ? ਇਹ ਗਲਤ ਨਹੀਂ ਹੈਗੀਆਂ ਗੱਲਾਂ, ਕੱਪੜਾ ਹੀ ਆ, ਠੀਕ ਆ, ਅਸੀਂ ਪੱਗ ਦਾ ਰਿਗਾਰਡ ਕਰਦੇ ਹਾਂ, ਪੱਗ ਧੱਕੇ ਨਾਲ ਨਾ ਬੰਨ੍ਹਾਓ। ਧੱਕੇ ਨਾਲ ਆਪਾਂ ਪੱਗਾਂ ਬੰਨ੍ਹਾਉਂਦੇ ਆ, ਫਿਰ ਉਹ ਇੱਕ ਦੂਜੇ ਦੀਆਂ ਸਿੱਖ ਹੀ ਪੱਗਾਂ ਲਾਹੀ ਜਾਂਦੇ ਨਾ। ਦਸਤਾਰ ਦੀ ਇੱਜ਼ਤ ਸਮਝੋ। ਬਾਕੀ ਦਿਲਜੀਤ ਦੋਸਾਂਝ ਸਾਹਿਬ, ਉਹਦਾ ਜਾਂ ਜਿਹੜਾ ਜੱਗੀ ਵਾਲਾ ਗਾਣਾ ਤੁਹਾਡੇ ਕੋਲ ਪਿਆ ਹੈ ਕਿ ਜਿਹੜਾ ਬਾਬਾ ਦੀਪ ਸਿੰਘ ਦਾ ਗਾਣਾ ਹੈ ਕਿ ਜਿਸ ਉਮਰ ਵਿੱਚ ਲੋਕੀ ਖੁੰਡੀ ਫੜ ਕੇ ਤੁਰਦੇ ਨੇ, ਉਸ ਉਮਰ ਵਿੱਚ ਖੰਡਾ ਸੀ ਖੜਕਾਇਆ ਬਾਬੇ ਨੇ। ਤੁਸੀਂ ਗਾ ਦਿਓ, ਤੁਹਾਡੇ ਨਾਲ ਸਾਡਾ ਰਾਬਤਾ ਨਹੀਂ ਹੁੰਦਾ, ਤਾਂ ਅਸੀਂ ਨੈੱਟ ਦੇ ਜ਼ਰੀਏ ਕਹਿੰਦੇ, ਜਾਂ ਤੁਸੀਂ ਗਾ ਦਿਓ ਜਾਂ ਮੋੜ ਦਿਓ, ਕੋਈ ਹੋਰ ਗਾ ਲਵੇ। ਇਹ ਚੀਜ਼ਾਂ ਨੂੰ ਸਮਝਿਆ ਕਰੋ, ਅਸੀਂ ਕੋਈ ਇਹਨਾਂ ਦੇ ਦੋਖੀ ਨਹੀਂ। ਤੇ ਹੁਣ ਆਪਸ ਵਿੱਚ ਬਹਿ ਕੇ ਸਲਾਹਾਂ ਕਰਦੇ ਆ ਕਿ ਬਈ ਇਹਨਾਂ ਦੇ ਖਿਲਾਫ ਕਾਨੂੰਨ ਬਣਾਇਆ ਜਾਵੇ, ਜਿਹੜੇ ਸਾਡੇ ਖਿਲਾਫ ਬੋਲਦੇ ਆ। ਉਹ ਖਿਲਾਫ ਨਹੀਂ ਮਾਮਾ, ਸੱਚ ਬੋਲਦੇ ਆ। ਬਾਕੀ ਤੁਸੀਂ ਜਿਨ੍ਹਾਂ ਨੂੰ ਗੱਦਾਰ ਕਹਿੰਦੇ ਹੋ, ਲਾਈਟ ਮੈਨ ਨੂੰ, ਸਪੌਟ ਬੁਆਏ ਨੂੰ, ਕਿ ਤੁਹਾਡੀਆਂ ਗੱਲਾਂ ਲੀਕ ਕਰਦੇ ਆ, ਉਹ ਗੱਦਾਰ ਨਹੀਂ, ਸਿਰਫ ਆਪਣੇ ਲਈ ਲੜ ਨਹੀਂ ਸਕਦੇ, ਉਹ ਚਾਹੁੰਦੇ ਕਿ ਸਾਡੇ ਲਈ ਲੜਨ ਲਈ ਕੋਈ ਮੂਹਰੇ ਖੜ੍ਹਾ ਹੋ ਜਾਵੇ। ਇਹ ਗੱਲ ਹੈ। ਬਹੁਤ ਮਿਹਰਬਾਨੀ, ਅੱਗੇ ਕਿਸੇ ਹੋਰ ਦੀ ਵੀਡੀਓ ਲੈ ਕੇ ਆਵਾਂਗੇ। ਸ਼ੁਕਰੀਆ ਜੀ।